ਪੰਜਾਬ ਦੇ ਮੁੱਖ ਮੰਤਰੀ ਦੇ ਹਲਕਾ ਧੂਰੀ ਦੇ ਕੱਕੜਵਾਲ ਚੌਂਕ ਸਥਿਤ ਸ਼ਰਮਾ ਨਰਸਿੰਗ ਹੋਮ ਵਿਖੇ ਬੀਤੀ ਰਾਤ ਅਣਪਛਾਤੇ ਲੁਟੇਰਿਆਂ ਨੇ ਡਾਕਟਰ ਦੀ ਕੁੱਟਮਾਰ ਕਰਕੇ ਹਜ਼ਾਰਾਂ ਰੁਪਏ ਦੀ ਨਕਦੀ ਤੇ ਸੋਨੇ ਦੇ ਗਹਿਣੇ ਲੁੱਟ ਲਏ। KN Sharma nursing home ਦੇ ਡਾਕਟਰ ਸ਼ਰਮਾ ਅਤੇ ਪੰਜਾਬ ਯੂਥ ਕਾਂਗਰਸ ਦੇ ਜਨਰਲ ਸਕੱਤਰ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਜਾਣਕਾਰੀ ਦਿੱਤੀ। ਪੱਤਰਕਾਰਾਂ ਨੂੰ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਯੂਥ ਕਾਂਗਰਸ ਦੇ ਜਨਰਲ ਸਕੱਤਰ ਨੇ ਦੱਸਿਆ ਕਿ ਬੀਤੀ ਅੱਧੀ ਰਾਤ ਨੂੰ ਤਿੰਨ ਅਣਪਛਾਤੇ ਲੁਟੇਰਿਆਂ ਦੇ ਸਿਰ ਅਤੇ ਮੂੰਹ ਬੰਨੇ ਹੋਏ ਸਨ, ਕੰਧ ਟੱਪ ਕੇ ਨਰਸਿੰਗ ਹੋਮ ਵਿੱਚ ਦਾਖਲ ਹੋਏ ਅਤੇ ਨਰਸਿੰਗ ਹੋਮ ਵਿੱਚ ਦਾਖਲ ਹੋ ਕੇ ਡਾਕਟਰ ਸ਼ਰਮਾ ਨੂੰ ਡੰਡਿਆਂ ਨਾਲ ਕੁੱਟਿਆ ਤੇ ਘਰੋਂ ਨਕਦੀ ਅਤੇ ਗਹਿਣੇ ਲੁੱਟ ਕੇ ਫਰਾਰ ਹੋ ਗਏ।
ਕੀ ਕਹੋਗੇ, ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕਰ ਰਹੇ ਹੋ?
ਜੀ ਦੇਖੋ, ਮੈਂ ਪਹਿਲਾਂ ਵੀ ਜ਼ਿਕਰ ਕਰਿਆ ਬਾਈ ਜੀ, ਇਹ ਬੜੀ ਮੰਦਭਾਗੀ ਘਟਨਾ ਹੋ ਰਹੀਆਂ ਨੇ ਸਾਡੇ ਸ਼ਹਿਰ ਦੇ ਵਿੱਚ। ਇਹ ਅੱਜ ਤੱਕ ਅਸੀਂ ਨਾ ਸੁਣੀਆਂ ਸੀ ਨਾ ਦੇਖੀਆਂ ਸੀ। ਕੱਲੀਆਂ ਅਖਬਾਰਾਂ 'ਚ ਸੁਣਦੇ ਸੀਗੇ ਵੀ ਬਾਰਡਰ ਵਾਲੇ ਏਰੀਏ ਦੇ ਵਿੱਚ ਕਿਵੇਂ ਚੋਰੀਆਂ ਦਿਨ ਦਿਹਾੜੇ ਕੀਤੀਆਂ ਜਾ ਰਹੀਆਂ ਨੇ। ਉਸੇ ਤਰ੍ਹਾਂ ਅੱਜ ਸਾਨੂੰ ਦੇਖਣਾ ਪੈ ਰਿਹਾ ਬੜੀ ਬਦਨਸੀਬੀ ਨਾਲ ਕਿ ਇਹ ਚੀਜ਼ਾਂ ਸਾਡੇ ਸ਼ਹਿਰ ਧੂਰੀ ਵਿੱਚ ਵੀ ਹੋਣ ਲੱਗ ਪਈਆਂ। ਆ ਤੁਹਾਡੇ ਸਾਹਮਣੇ ਜਿਹੜੇ ਕੈਮਰੇ ਦੇ ਮੇਰੇ ਨਾਲ ਬੈਠੇ ਹੈ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ, ਪਿੱਛੇ ਖੜੇ ਆ ਬੜੇ ਮਾਨਯੋਗ ਵਿਅਕਤੀ ਨੇ ਸਾਹਿਬ, ਇਹਨਾਂ ਦੇ ਸਾਰੇ ਵਿਕਟਮਸ ਨੇ ਇਹ ਚੀਜ਼ਾਂ ਦੇ, ਜਿਨ੍ਹਾਂ ਦੇ ਡਾਕਟਰ ਸਾਹਿਬ ਦੇ ਘਰੇ ਪਿਛਲੇ 2 ਦਿਨ ਪਹਿਲਾਂ ਦਿਨ ਦਿਹਾੜੇ, ਸੌਰੀ, ਰਾਤ ਨੂੰ 11 ਵਜੇ ਇਹਨਾਂ ਦੇ ਘਰੇ ਆਉਂਦੇ ਆ ਔਰ ਇਹਨਾਂ ਨਾਲ ਅੰਦਰ ਘੁਸਪੈਠ ਕਰਕੇ ਇਹਨਾਂ ਦੀ ਚੋਰੀਆਂ ਕੀਤੀਆਂ ਜਾਂਦੀਆਂ। ਮਤਲਬ ਇੱਦਾਂ ਦੀਆਂ ਜਿਹੜੀਆਂ ਚੋਰੀਆਂ ਨੇ, ਇਹ 'ਤੇ ਸਾਡੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ। ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਵਿਜੇ ਬਾਬਾ ਜੀ ਬੈਠੇ ਹੈ, ਇਹਨਾਂ ਦੇ ਪੀਰ ਖਾਨੇ ਵਿੱਚ ਦੁਪਹਿਰੇ 1 ਵਜੇ, ਸਿਖਰ ਦੁਪਹਿਰੇ 1 ਵਜੇ ਉੱਥੇ ਗੋਲਕ ਦੀ ਚੋਰੀ ਕੀਤੀ ਜਾਂਦੀ ਹੈ ਜੀ। ਸਾਡੇ ਵਿਜੇ ਜੀ ਮਗਰ ਖੜੇ ਹੈ, ਇਹਨਾਂ ਦੇ ਥਰਡ ਫਲੋਰ ਤੋਂ ਘਰ ਤੋਂ ਉਤਰ ਕੇ ਬੰਦੇ ਆਉਂਦੇ ਹੈ, ਰੋਸ਼ਨਦਾਨ ਜਿੱਥੇ ਬਣਿਆ ਹੁੰਦਾ ਉੱਥੋਂ ਨਿਕਲ ਕੇ ਬੰਦੇ ਆਉਂਦੇ ਆ ਵਿਅਕਤੀ, ਉੱਥੋਂ ਆ ਕੇ ਥੱਲੋਂ 1.5-2 ਲੱਖ ਦੀ ਚੋਰੀ ਕਰਦੇ ਆ। ਮਗਰ ਸਾਡੇ ਡਾਕਟਰ ਕਲਸੀ ਸਾਹਿਬ ਖੜੇ ਹੈ, ਇਹਨਾਂ ਨਾਲ ਵੀ ਸੇਮ ਇਨਸੀਡੈਂਟ ਹੁੰਦਾ ਜੀ। ਇਹਨਾਂ ਦੀ ਦੁਕਾਨ ਤੇ ਤੋੜ ਭੰਨ ਕਰਕੇ ਚੋਰੀ ਕੀਤੀ ਜਾਂਦੀ ਹੈ। ਆ ਬਾਗੜੀਆਂ ਰੋਡ ਤੇ ਖੜੇ ਆ ਜੀ, ਆ ਮੇਰੇ ਭਰਾ ਖੜੇ ਆ, ਇਹਨਾਂ ਦੇ ਬ੍ਰਦਰ ਦੇ ਨਾਲ ਕੁੱਟ ਮਾਰ ਕੀਤੀ ਜਾਂਦੀ ਹੈ 6 ਵਿਅਕਤੀਆਂ ਵੱਲੋਂ। ਉਹਦੇ ਵਿੱਚੋਂ 2 ਵਿਅਕਤੀ ਆਇਡੈਂਟੀਫਾਈ ਵੀ ਕਰ ਲਏ ਗਏ ਆ ਇਹਨਾਂ ਵੱਲੋਂ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹ ਬੜੀ ਕਹਿ ਸਕਦੇ ਹੋ ਕਿ ਬੜੀ ਬੇਭਾਗੀ ਗੱਲ ਹੈ ਕਿ ਸਾਡੀ ਪ੍ਰਸ਼ਾਸਨ ਇਸ ਚੀਜ਼ ਤੇ ਗੌਰ ਨਹੀਂ ਕਰ ਰਹੀ।
ਤੁਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ, ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਨਹੀਂ, ਉਰੇ ਮੈਂ ਕੋਈ ਕਾਂਗਰਸ ਪਾਰਟੀ ਹੋਣ ਦੇ ਨਾਤੇ ਨਹੀਂ ਆਇਆ, ਉਰੇ ਮੈਂ ਆਇਆ ਮੇਰੇ ਸ਼ਹਿਰ ਕਰਕੇ, ਕਿਉਂਕਿ ਇਹ ਮੇਰਾ ਆਪਣਾ ਸ਼ਹਿਰ ਹੈ। ਔਰ ਇਹ ਸ਼ਹਿਰ ਦੇ ਵਿੱਚ ਅਗਰ ਅਸੀਂ ਆਪਦੇ ਲੋਕਾਂ ਦੀ ਆਵਾਜ਼ ਨਹੀਂ ਬੁਲੰਦ ਕਰਾਂਗੇ ਤਾਂ ਮੈਨੂੰ ਲੱਗਦਾ ਚਿੱਟੇ ਕੁੜਤੇ ਪਜਾਮੇ ਪਾਉਣ ਦਾ ਕੋਈ ਫਾਇਦਾ ਨਹੀਂ। ਅਗਰ ਅਸੀਂ ਇਹ ਮੁੱਦੇ, ਇਹ ਸਾਡੇ ਸਮਾਜਿਕ ਮੁੱਦੇ ਜਿਹੜੇ ਹਰ ਘਰ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, ਜੇ ਅਸੀਂ ਉਹਨੂੰ ਉਜਾਗਰ ਨਹੀਂ ਕਰ ਸਕਦੇ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਵਿਅਕਤੀ ਨੂੰ ਰਾਜਨੀਤੀ ਕਰਨੀ ਚਾਹੀਦੀ ਹੈ। ਔਰ ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਦੇਣ ਹੈ, ਚਾਹੇ ਉਹ ਸਾਡੇ ਮਾਨਯੋਗ ਬਾਬਾ ਜੀ ਨੇ, ਚਾਹੇ ਉਹ ਡਾਕਟਰ ਸਾਹਿਬ ਨੇ, ਚਾਹੇ ਉਹ ਵਿਜੇ ਜੀ ਨੇ, ਚਾਹੇ ਉਹ ਡਾਕਟਰ ਕਲਸੀ ਸਾਹਿਬ ਨੇ, ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ ਹੈ। ਹੁਣ ਅਗਰ ਮੈਂ ਡਾਕਟਰ ਸਾਹਿਬ ਦੀ ਗੱਲ ਕਰਾਂ, ਸਾਡੇ ਉਰੇ ਨਵਾਂ ਇੰਡਸਟਰੀ ਚੈਂਬਰ ਦੇ ਪ੍ਰਧਾਨ ਨੇ ਬਲਜੀਤ ਜੀ, ਜਾਂ ਸੈਕਟਰੀ ਸਾਹਿਬ ਖੜੇ ਆ ਸਰਬਜੀਤ ਜੀ, ਇਹਨਾਂ ਨੇ ਮੈਨੂੰ ਪਰਸੋਂ ਦੱਸਿਆ ਕਿ ਡਾਕਟਰ ਸਾਹਿਬ ਕੋਲ ਰਾਤ ਨੂੰ 12 ਵਜੇ ਆਉਂਦੇ ਹੈ, ਫੈਕਟਰੀ ਦੇ ਵਿੱਚ ਕਿਸੇ ਦਾ ਹੱਥ ਕੱਟਿਆ ਜਾਂਦਾ ਤੇ ਡਾਕਟਰ ਸਾਹਿਬ ਨਿਊ ਈਅਰ ਵਾਲੇ ਦਿਨ, 31 ਤਰੀਕ ਵਾਲੇ ਦਿਨ 12 ਵਜੇ ਉਹਦੀ ਸਰਜਰੀ ਕਰਦੇ ਆ ਜੀ।
ਅਗਰ ਐਦਾਂ ਦੀਆਂ ਇਨਸੀਡੈਂਟਸ ਹੋਣਗੀਆਂ ਜਿਹੜੀਆਂ ਡਾਕਟਰ ਸਾਹਿਬ ਨਾਲ ਹੁਣ ਹੋਈਆਂ, ਫਿਰ ਉਹ ਕੱਲ੍ਹ ਨੂੰ ਕਿਹੜੇ ਵਿਅਕਤੀ ਦੀਆਂ ਸਰਜਰੀਆਂ ਕਰਨਗੇ ਜੀ? ਕਿਹਦੀ ਰਾਤ ਨੂੰ, ਅੱਧੀ ਰਾਤ ਨੂੰ ਜਦੋਂ ਹਾਕ ਪਊਗੀ, ਇਹਨਾਂ ਨੇ ਕਿਹੜਾ ਗੇਟ ਖੋਲ੍ਹਣੇ ਆ ਫਿਰ? ਕਿਉਂਕਿ ਜਦੋਂ ਆਪ ਜਾਨ ਹੀ ਸੁਰੱਖਿਅਤ ਨਹੀਂ ਤਾਂ ਫਿਰ ਵਿਅਕਤੀ ਕੀ ਕਰੇਗਾ? ਤਾਂ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਸਾਰੇ ਜਿਹੜੇ ਵਿਕਟਿਮਸ ਨੇ ਉਹਨਾਂ ਨਾਲ ਰਲ ਕੇ, ਸਾਰੇ ਆਗੂ ਸਾਹਿਬਾਨਾਂ ਨਾਲ ਖੜੇ ਹੋ ਕੇ ਇਹ ਪੀਸੀ ਕਰੀਏ ਕਿ ਐਦਾਂ ਦੇ ਜਿਹੜੇ ਚੀਜ਼ਾਂ ਹੋ ਰਹੀਆਂ ਨੇ, ਐਦਾਂ ਦੇ ਇਨਸੀਡੈਂਟਸ ਹੋ ਰਹੇ, ਉਹਨੂੰ ਰੋਕਿਆ ਜਾਵੇ। ਔਰ ਪ੍ਰਸ਼ਾਸਨ ਅੱਗੇ ਪੁਰਜੋਰ ਅਪੀਲ ਹੈ, ਅਗਰ ਇਹ ਤੇ ਉਹ ਨੱਥਬੰਦੀ ਨਹੀਂ ਕਰਦੇ, ਅਗਰ ਉਹ ਇਸ ਚੀਜ਼ ਨੂੰ ਨਕੇਲ ਨਹੀਂ ਪਾਉਂਦੇ, ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤੇਜ਼ੀ ਨਾਲ ਕਰਿਆ ਜਾਵੇਗਾ।
ਮੁੱਖ ਮੰਤਰੀ ਦਾ ਹਲਕਾ ਹੋਣ ਦੇ ਬਾਵਜੂਦ ਇਹ ਘਟਨਾ ਵਾਪਰੀ ਜਾਂਦੀ।
ਨਹੀਂ, ਮੁੱਖ ਮੰਤਰੀ ਤਾਂ ਜੀ ਸਿਰਫ 22 ਦੇ ਵਿੱਚ ਆਇਆ ਸੀ, ਵੋਟਾਂ ਲੈ ਕੇ ਚਲੇ ਗਏ ਸਨ। ਉਹਨਾਂ ਬਾਰੇ ਮੈਂ ਟਿੱਪਣੀ ਨਹੀਂ ਕਰਾਂਗਾ, ਪਰ ਉਹਨਾਂ ਨੂੰ ਇਹ ਚਾਹੀਦਾ ਕਿ ਇਹਨਾਂ ਦੇ ਲੋਕ ਪਿੱਛੇ ਜਿਉਂਦੇ ਨੇ ਕਿ ਮਰਦੇ, ਇਹ ਤਾਂ ਪੁੱਛ ਸਕਦੇ ਆ। ਬਾਅਦ ਚੋਂ ਭੋਗਾਂ ਦੇ ਸ਼ੋਕ ਮਤੇ ਜਾਂ ਆਪਦੇ ਘਰਦਿਆਂ ਨੂੰ ਭੇਜ ਕੇ ਹਾਜ਼ਰੀ ਲਵਾਉਣ ਤੋਂ ਬਿਹਤਰ ਹੈ ਕਿ ਪਹਿਲਾਂ ਹੀ ਲੋਕਾਂ ਦਾ ਹਾਲ ਚਾਲ ਜਾਣਿਆ ਜਾ ਸਕੇ। ਔਰ ਬਾਕੀ ਆਗੂ ਸਾਹਿਬਾਨਾਂ ਨੂੰ ਵੀ ਮੇਰੀ ਬੇਨਤੀ ਹੈ, ਦੇਖੋ ਤੁਹਾਡੇ ਜ਼ਰੀਏ ਜਿਹੜੇ ਵੀ ਵਪਾਰ ਮੰਡਲ ਦੇ ਆਗੂ ਸਾਹਿਬਾਨ, ਕੋਈ ਵੀ ਸਾਡੇ ਸਮਾਜਿਕ ਜਥੇਬੰਦੀ ਦਾ ਆਗੂ ਹੈ, ਕਿ ਐਦਾਂ ਦੇ ਮੁੱਦਿਆਂ ਨੂੰ ਚੱਕਿਆ ਕਰਨ, ਐਦਾਂ ਦੇ ਮੁੱਦਿਆਂ ਵਿੱਚ ਇਕੱਠੇ ਹੋਇਆ ਕਰਨ। ਔਰ ਕਿਉਂਕਿ ਇਹ ਅਗਰ ਇਹ ਮੁੱਦੇ ਕਰਕੇ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਬਾਈ ਜੀ ਸਾਡੇ ਜਿਉਣ ਦਾ ਕੋਈ ਫਾਇਦਾ ਹੀ ਨਹੀਂ। ਅਸੀਂ ਸਾਰੇ ਜਾਣੇ ਸਮਾਜਿਕ ਪ੍ਰੋਗਰਾਮਾਂ ਤੇ ਇਕੱਠੇ ਹੁੰਦੇ ਆ, ਪਰ ਉਹਨਾਂ ਨੂੰ ਚਾਹੀਦਾ ਕਿ ਆਹ ਜਿਹੜੇ ਮੁੱਦੇ ਆ, ਪਿਛਲੇ 5-7 ਦਿਨਾਂ 'ਚ ਧੂਰੀ 'ਚ 10 ਤੋਂ 12 ਚੋਰੀਆਂ ਹੋ ਗਈਆਂ ਜੀ, ਅਲੱਗ-ਅਲੱਗ ਏਰੀਆ ਤੇ ਹੋਈਆਂ ਨੇ, ਕਿਤੇ ਦਿਨ ਦਿਹਾੜੇ ਹੋਈਆਂ, ਕਿਤੇ ਰਾਤ ਨੂੰ ਹੋਈਆਂ। ਇਹ ਚੀਜ਼ਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ। ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਇਹ ਤੇ ਗੌਰ ਕਰਨ, ਔਰ ਸਾਰਿਆਂ ਨੂੰ ਬਾਕੀਆਂ ਨੂੰ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਆਪਣੇ ਧੂਰੀ ਦੀ ਆਵਾਜ਼ ਬੁਲੰਦ ਕਰੀਏ ਔਰ ਇਹ ਚੀਜ਼ਾਂ ਹੋਣ ਤੋਂ ਰੋਕੀਏ।
ਗੱਲ ਹੋ ਗਈ ਹੈ। ਪਹਿਲਾਂ 2021 'ਚ ਮੇਰੇ ਘਰ ਵੀ ਚੋਰੀ ਹੋਈ ਤੇ ਉਦੋਂ ਵੀ ਮੈंने ਬਹੁਤ ਕੋਸ਼ਿਸ਼ ਕੀਤੀ, ਪਰ ਉਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਬਾਹਲੀ ਗੌਰ ਨਹੀਂ ਕੀਤੀ ਗਈ। ਤੇ ਹੁਣ ਸਾਡੇ 27/12/2024 ਨੂੰ ਸਾਡੇ ਪੀਰਖਾਨੇ ਦਿਨ ਦਿਹਾੜੇ ਬਾਬਾ ਜੀ ਦਾ ਗੋਲਕ ਚੱਕਿਆ ਗਿਆ, ਉਹ ਵੀ ਮੈंने ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਭੇਜੀ, ਉਹ 'ਤੇ ਵੀ ਕੋਈ ਗੌਰ ਨਹੀਂ ਹੋਈ ਜੀ। ਫਿਰ 2 ਤਰੀਕ ਦੀ ਰਾਤ ਨੂੰ ਜੀ ਉੱਥੇ ਬੰਦੇ ਆਏ ਜੀ, ਉਹਨਾਂ ਨੇ ਗੇਟ ਭੰਨਣ ਦੀ ਬਹੁਤ ਕੋਸ਼ਿਸ਼ ਕੀਤੀ। ਫਿਰ ਅਸੀਂ ਕਾਲ ਕੀਤੀ ਥਾਣੇ ਦੇ ਵਿੱਚ, ਪਰ ਉਹਨਾਂ ਦੇ ਬੰਦੇ ਆਏ, ਮੌਕਾ ਦਿਖਾਇਆ ਜੀ। ਅੱਜ ਤੱਕ ਉਹ ਬੰਦਿਆਂ ਦਾ ਕੋਈ ਟਰੇਸ ਹੋਣ ਦੀ ਕੋਈ ਸੰਭਾਵਨਾ ਸਾਨੂੰ ਲੱਗਦੀ ਨਹੀਂ ਹੈਗੀ। ਬਸ ਇਹੀ ਮੰਗ ਕਰਦੇ ਹਾਂ ਵੀ
ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ ਔਰ ਉਹ ਬੰਦਿਆਂ ਨੂੰ ਟਰੇਸ ਕੀਤਾ ਜਾਵੇ।
ਬਾਬਾ ਜੀ, ਤੁਹਾਡੇ ਕਹਿਣ ਦੇ ਮੁਤਾਬਿਕ ਕਿ 2 ਦਿਨਾਂ ਦੇ ਵਿੱਚ ਦੋ ਵਾਰੀ ਤੁਹਾਡੇ ਮਤਲਬ ਕਿ ਪੀਰਖਾਨੇ ਦੇ ਉੱਪਰ ਚੋਰੀ ਦਾ, ਇੱਕ ਵਾਰੀ ਚੋਰੀ ਹੋ ਗਈ, ਇੱਕ ਦੂਜੀ ਵਾਰੀ ਚੋਰੀ।
ਬਿਲਕੁਲ ਜੀ, ਬਿਲਕੁਲ। ਦੁਬਾਰੇ ਫਿਰ ਕੋਸ਼ਿਸ਼ ਕੀਤੀ ਗਈ ਜੀ ਵੀ CM city ਹੈ ਔਰ CM ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਹਾਡੇ ਏਰੀਏ ਦੇ ਵਿੱਚ ਇਹ ਜਿਹਾ ਕੁਛ ਹੋ ਰਿਹਾ ਹੈ, ਫਿਰ ਕਿਵੇਂ ਹੋਊਗਾ ਜੀ?
ਔਰ ਇਹ ਸੇਮ ਇਨਸੀਡੈਂਟ ਹੈ ਜੀ, ਜਿੱਦਣ ਰਾਤ ਨੂੰ ਇਹਨਾਂ ਦੇ ਕੋਸ਼ਿਸ਼ ਕਰੀ ਗਈ 1 ਵਜੇ ਪੀਰਖਾਨੇ ਦੇ ਦਰਵਾਜ਼ੇ ਤੋੜਨ ਦੀ ਕੋਸ਼ਿਸ਼ ਕਰੀ ਗਈ, ਉਹ ਤੋਂ ਬਾਅਦ ਉਹ ਡਾਕਟਰ ਸਾਹਿਬ ਕੰਨੀ ਆਇਆ ਜੀ।
ਵੀ ਜੇ ਐਂ ਦਿਨ ਦਿਹਾੜੇ ਚੋਰੀਆਂ ਹੋਣ ਲੱਗ ਗਈਆਂ ਜੀ ਤਾਂ ਫਿਰ ਉਹ ਕਿਵੇਂ ਚੱਲੂਗਾ ਜੀ ਸਮਾਜ ਆਪਣਾ ਨਾ?
ਆ ਜਾ ਉਰੇ। ਆਜੋ।
ਸਹੀ ਹੈ ਵੀ ਚਲੋ।
ਜੀ, ਉਹਨਾਂ ਨੇ ਮੇਰੇ 'ਤੇ ਵਾਰਦਾਤ ਕੀਤੀ ਤੇ ਮੇਰੇ ਤੋਂ 50,000 ਰੁਪਏ ਨਕਦੀ ਤੇ 4 ਤੋਂ ਲੈ ਕੇ 5 ਗ੍ਰਾਮ ਤੋਲੇ, 4 ਤੋਂ 5 ਤੋਲੇ ਸੋਨਾ ਲੈ ਕੇ ਗਏ। ਤਿੰਨ ਲੋਕ ਸੀ ਜਿਹੜੇ ਮੇਰੇ ਕੋਲ ਆਏ ਸੀ ਉੱਪਰ ਦੀ। ਹਾਂਜੀ, ਤੇ ਤਕਰੀਬਨ 22-24 25 ਸਾਲ ਦੇ ਮੁੰਡੇ ਸੀ, ਸ਼ਰਾਬੀ ਬਹੁਤ ਸੀ।
ਕਿੰਨੇ ਬੰਦੇ ਸੀ ਅੰਦਾਜ਼ੇ ਜੀ?
ਤਿੰਨ ਬੰਦੇ ਆਏ ਸੀ ਮੇਰੇ ਕੋਲ।
ਕੀ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਇਨਫੋਰਮ ਕੀਤਾ ਸੀ, ਮੇਰੇ ਸਟਾਫ ਨੇ ਕੀਤਾ ਸੀ ਪੁਲਿਸ ਨੂੰ ਇਨਫੋਰਮ, ਹਾਂਜੀ, 112 ਨੰਬਰ ਦੇ ਉੱਤੇ, ਤੇ ਉਹ 2:45 ਵਜੇ ਤੱਕ ਆ ਗਏ ਸੀ ਪੁਲਿਸ ਵਾਲੇ ਮੇਰੇ ਕੋਲ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੈਂ ਇਹ ਕਹਿੰਦਾ ਵੀ ਜੇ ਬੰਦੇ ਇਹੋ ਜਿਹੇ ਘਟਨਾਵਾਂ ਦੁਬਾਰਾ ਨਾ ਹੋਣ ਵਾਪਰਨ, ਉਹਦੇ ਵਿੱਚ ਇਨਸਿਕਿਉਰਿਟੀ ਜ਼ਿਆਦਾ ਹੋ ਰਹੀ ਹੈ। ਜੇ ਸਾਡੇ ਡਾਕਟਰਾਂ ਨਾਲ ਵੀ ਇਹੋ ਜਿਹਾ ਕੁਛ ਹੋਈ ਜਾਂਦਾ ਹੈ, ਤਾਂ ਬਾਕੀ ਸਟਾਫ ਬੰਦਿਆਂ ਨਾਲ ਕੀ ਹੋ ਸਕਦਾ ਹੈ? ਤੇ ਡਾਕਟਰ ਮਤਲਬ ਦਿਨ ਰਾਤ ਉੱਠਣਾ ਹੁੰਦਾ ਉਹਨਾਂ ਨੇ, ਵੇਲੇ ਕੁ ਵੇਲੇ ਉਹਨਾਂ ਨੇ ਕੰਮ ਕਰਨੇ ਹੁੰਦੇ ਨੇ, ਐਮਰਜੈਂਸੀ ਕੰਮ ਕਰਨੇ ਹੁੰਦੇ ਨੇ। ਜੇ ਉਹੀ ਸਿਕਿਉਰ ਨਹੀਂ ਹੈਗੇ ਤਾਂ ਕੌਣ ਸਿਕਿਉਰ ਰਹਿ ਸਕਦਾ?
ਮੁੱਖ ਮੰਤਰੀ ਦਾ ਹਲਕਾ ਜੀ ਇਹ, ਫੇਰ ਕੀ ਕਹਿਣਾ?
ਹਾਂ, ਇਸ ਏਰੀਏ ਦਾ ਦੇਖੋ, ਇੰਨਾ ਬੜਾ ਏਰੀਆ, ਵਧੀਆ ਏਰੀਆ ਹੈਗਾ ਇਹ। ਪਹਿਲਾਂ ਕਦੇ 40 ਸਾਲ 'ਚ ਕੋਈ ਇਹੋ ਜਿਹਾ ਕੁਛ ਨਹੀਂ ਹੋਇਆ ਮੇਰੇ ਕੋਲ ਨਾਲ, ਪਰ ਇਹ ਇਸ ਟਾਈਮ ਇਹ ਇਨਸਿਕਿਉਰਿਟੀ ਜਿਹੜੀ ਡਿਵੈਲਪ ਹੋ ਰਹੀ ਹੈ, ਇਹ ਗਲਤ ਗੱਲ ਹੈ।
ਬਾਬਾ ਜੀ,
ਦੀ ਰਾਤ ਨੂੰ ਇਹ ਵਾਕਿਆ ਹੋਇਆ ਹੈ ਤੇ ਉੱਤੋਂ ਬਿਲਡਿੰਗ ਤੋੜ ਕੇ ਥੱਲੇ ਆਏ ਆ ਤੇ ਥੱਲੋਂ ਕੈਸ਼ ਤੇ ਮੇਰਾ 1.5 ਲੱਖ ਰੁਪਏ ਦਾ ਗਾਇਬ ਹੋ ਚੁੱਕਿਆ ਇੱਥੋਂ, ਤੇ ਬਾਹਰ ਤੋਂ ਗੇਟ ਤੋਂ ਤੋੜ ਕੇ ਨਿਕਲ ਗਏ ਬਾਅਦ ਚ ਇੱਦਾਂ।
ਕੀ ਮੰਗ ਕਰਦੇ ਸੀ?
ਇਹ ਕਾਰਵਾਈ ਹੋਣੀ ਚਾਹੀਦੀ ਹੈ, ਸ਼ਹਿਰ 'ਚ ਮਾੜਾ ਕੰਮ ਹੈ ਇਹ।
ਆਪਣੇ ਘਰ ਦਾ ਕਿਹੜੇ ਦਿਨ ਦੀ ਹੈ ਸਰ ਇਹ?
ਹੈਂ? ਇਹ 25 ਤਰੀਕ ਰਾਤ ਦੀ।
ਕਦੋਂ
प्रॉपर्टी बेचने और खरीदने के लिए संपर्क करें फेयर डील प्रॉपर्टीज।